ਜੈਨ 2019 'ਚ।
ਠੀਕ ਹੈ ਜੀ, ਸਟੱਡੀ ਵਾਸਤੇ ਗਏ ਸੀ?
ਹਾਂਜੀ, ਇੰਟਰਨੈਸ਼ਨਲ ਸਟੂਡੈਂਟ ਗਿਆ ਸੀਗਾ ਮੈਂ।
ਇਹ ਕਿਹੜੀ ਜਗ੍ਹਾ?
Canada.
ਕਿਹੜੀ ਸਿਟੀ?
ਓਨਟਾਰੀਓ ਪ੍ਰੋਵਿੰਸ।
ਓਨਟਾਰੀਓ।
ਹਾਂਜੀ।
ਏਜ ਕਿੰਨੀ ਤੁਹਾਡੀ?
ਮੇਰੀ ਏਜ ਹੈਗੀ 30।
ਠੀਕ ਹੈ, ਤੇ ਉੱਥੇ ਸੋਚ ਕੇ ਗਏ ਸੀਗੇ ਕਿ ਉੱਧਰ lieutenant ਬਣਨਾ?
ਹਾਂਜੀ, ਮੇਰਾ ਸ਼ੁਰੂ ਤੋਂ ਡ੍ਰੀਮ ਸੀਗਾ, ਮੈਂ ਪੁਲਿਸਿੰਗ ਵਿੱਚ ਜਾਂ Army 'ਚ ਜਾਣਾ ਚਾਹੁੰਦਾ ਸੀਗਾ ਅਤੇ ਐਜ਼ ਏ ਇੰਟਰਨੈਸ਼ਨਲ ਸਟੂਡੈਂਟ ਗਿਆ ਸੀ ਮੈਂ Canada ਵਿੱਚ। Then ਉਸ ਤੋਂ ਬਾਅਦ ਆਪਾਂ ਉੱਥੇ ਆਪਣਾ ਕੰਮ ਕਰਕੇ ਵਰਕ ਪਰਮਿਟ, ਪਰਮਾਨੈਂਟ ਰੈਜ਼ੀਡੈਂਸੀ ਅਤੇ ਹੁਣ ਮੈਂ ਕੈਨੇਡੀਅਨ ਸਿਟੀਜ਼ਨ ਹਾਂ।
ਕਿਵੇਂ ਦਾ ਸਫ਼ਰ ਰਿਹਾ ਹੈ? ਤੁਸੀਂ ਐਜ਼ ਅ ਸਟੂਡੈਂਟ ਗਏ ਸੀ ਤਾਂ ਹੁਣ ਐਜ਼ ਅ ਇੱਕ ਆਫੀਸਰ ਤੁਸੀਂ ਭਰਤੀ ਹੋਏ ਹੋ ਉੱਧਰ।
ਹਾਂਜੀ, ਮਤਲਬ ਸਫ਼ਰ ਤਾਂ ਦੇਖੋ ਜੀ, ਸਟਾਰਟਿੰਗ ਤਾਂ ਪੇਨਫੁਲ ਹੁੰਦਾ ਸਾਰਾ ਨਾ, ਅਤੇ after lots of hard work ਅਤੇ ਇਵੈਂਚੁਅਲੀ ਤੁਹਾਨੂੰ ਜ਼ਰੂਰ ਆਪਣੇ ਮੰਜ਼ਿਲ ਮਿਲਦੀ ਆ ਅਤੇ ਉਹ with the blessings of my parents and ਮੇਰੇ ਦਾਦਾ ਜੀ ਸਵਰਗੀ ਪੰਡਿਤ ਪਦਮਨਾਥ ਤਿਵਾੜੀ ਜੀ ਅਤੇ ਮੇਰੇ ਨਾਨਾ ਜੀ ਆਪਣੇ ਸ਼੍ਰੀ ਸੋਮਨਾਥ ਚੱਬਾ ਜੀ, ਉਹਨਾਂ ਦੀ ਬਲੈਸਿੰਗ ਦੇ ਨਾਲ ਅਤੇ ਅੱਜ ਮੈਂ ਆਹ ਮੁਕਾਮ ਹਾਸਿਲ ਕੀਤਾ ਹੈ। ਮੇਰਾ ਸ਼ੁਰੂ ਤੋਂ ਭਾਅ ਜੀ ਆਪਣੇ ਯੂਨੀਕ ਕਰਨ ਦਾ ਇੱਕ ਮੇਰਾ ਏਮ ਸੀਗਾ ਕਿ ਮੈਂ ਮਤਲਬ ਕੁਛ ਵੱਖਰਾ ਕਰਨਾ ਲਾਈਫ ਵਿੱਚ। ਅਤੇ ਦੇਖੋ, ਪ੍ਰੋਬਲਮਸ ਤਾਂ ਜ਼ਰੂਰ ਆਉਂਦੀਆਂ ਸਟਾਰਟਿੰਗ ਵਿੱਚ ਨਾ, ਇਨੀਸ਼ੀਅਲ ਫੇਸ ਵਿੱਚ, ਅਤੇ ਇਵੈਂਚੁਅਲੀ ਆਪਾਂ ਮਤਲਬ ਕੈਨੇਡੀਅਨ ਆਰਮਡ ਫੋਰਸਿਸ ਵਿੱਚ ਸਾਡੀ ਮਤਲਬ ਸਿਲੈਕਸ਼ਨ ਹੋਈ। ਹਾਂਜੀ।
ਆਪਾਂ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਕਿਹੋ ਜਿਹਾ ਐਕਸਪੀਰੀਅੰਸ ਰਿਹਾ? ਕਿਉਂਕਿ ਬਹੁਤ ਸਾਰੀਆਂ ਜਦੋਂ ਮੰਜ਼ਿਲਾਂ ਵੱਡੀਆਂ ਹੁੰਦੀਆਂ ਨੇ ਤਾਂ ਦਿੱਕਤਾਂ ਵੀ ਬਹੁਤ ਸਾਰੀਆਂ ਹੁੰਦੀਆਂ ਨੇ।
ਹਾਂਜੀ, ਐਜ਼ I said ਕਿ ਪ੍ਰੋਬਲਮ ਜ਼ਰੂਰ ਆਉਂਦੀਆਂ, ਬਟ ਆਪਾਂ ਨੂੰ ਉਹੀ ਹੌਸਲੇ ਬੁਲੰਦ ਰੱਖਣੇ ਪੈਂਦੇ ਆ ਕਿ ਬਸ that's it. ਹਾਂਜੀ।
ਫੈਮਿਲੀ 'ਚ ਪਹਿਲਾਂ ਵੀ ਹੈ ਕੋਈ ਪੁਲਿਸ ਵਿੱਚ ਜਾਂ?
ਨਹੀਂ, ਫੈਮਿਲੀ 'ਚ ਹਾਂਜੀ, ਫਸਟ ਹੀ।
Punjab 'ਚ ਜਾਂ ਫੋਰਨ?
Punjab 'ਚ ਹਾਂਜੀ ਹੋਣਗੇ ਕਪਲ ਆਫ, ਬਟ ਹਾਂਜੀ ਪਿੰਡ 'ਚ ਨਹੀਂ ਹੈਗੇ।
ਇਸ ਗੱਲ ਦਾ ਬੜਾ ਮਾਣ ਮਹਿਸੂਸ ਕਰਦਾ ਵੀ ਬੇਟਾ ਮੇਰੇ ਨੇ ਉੱਥੇ ਜੋ ਕਿ Army ਦੇ ਵਿੱਚ, ਕੈਨੇਡੀਅਨ Army ਵਿੱਚ lieutenant ਦੀ ਪੋਸਟ 'ਤੇ ਹੋਇਆ ਅਤੇ ਮੈਨੂੰ ਬੜੀ ਖੁਸ਼ੀ ਇਸ ਗੱਲ ਦੀ। ਅਤੇ ਮੈਂ ਇਸ ਗੱਲ ਦਾ ਵੀ ਦੱਸਣਾ ਚਾਹੁੰਦਾ ਬਈ ਮੈਨੂੰ ਇਸ ਗੱਲ ਦੀ ਵੀ ਜ਼ਿਆਦਾ ਖੁਸ਼ੀ ਆ ਵੀ ਮੈਂ ਹਰ ਇੱਕ ਨੂੰ ਇਹ ਵੀ ਦੱਸ ਸਕਦਾ ਵੀ ਮੈਂ ਰੋਹਿਤ ਤਿਵਾੜੀ ਦਾ ਫਾਦਰ ਹਾਂ।
ਬਿਲਕੁਲ, ਇਹ ਸ਼ੁਰੂ ਤੋਂ ਹੀ ਮਤਲਬ ਪੇਰੈਂਟਸ ਦਾ ਆਗਿਆਕਾਰੀ ਰਿਹਾ ਆ ਔਰ ਸਾਰੇ ਬੜਿਆਂ ਦਾ ਆਪਣੇ ਆਗਿਆਕਾਰੀ ਰਿਹਾ ਆ ਕਿ ਬਹੁਤ ਅੱਛਾ ਬੱਚਾ ਆ, ਔਰ ਸਾਨੂੰ ਯਕੀਨ ਸੀ ਇੱਕ ਨਾ ਇੱਕ ਦਿਨ ਇਹ ਆਪਣੇ ਜੋ ਇਹਦੇ ਸੁਪਨੇ ਜ਼ਰੂਰ ਪੂਰੇ ਕਰੂਗਾ।
ਤੇ ਕਦੇ ਤੁਸੀਂ ਵੀ ਗਾਈਡ ਕਰਦੇ ਹੋ ਜਾਂ ਇਹ ਖੁਦ ਦਾ ਹੀ ਸੁਪਨਾ ਸੀ ਰੋਹਿਤ ਦਾ, ਕਿਵੇਂ?
ਇਹਦਾ ਖੁਦ ਦਾ ਹੀ ਸੁਪਨਾ ਸੀ। ਇਹਨੇ ਸਾਨੂੰ ਤਾਂ ਸਰਪ੍ਰਾਈਜ਼ ਹੀ ਦਿੱਤਾ, ਸਾਨੂੰ ਤਾਂ ਬਿਲਕੁਲ ਵੀ ਆਈਡੀਆ ਵੀ ਨਹੀਂ ਸੀ ਕਿ ਇਹ ਇੱਧਰ ਵੀ ਤਿਆਰੀ ਕਰਦਾ ਪਿਆ ਹੈ, ਤਾਂ ਕਿਉਂਕਿ ਆਪਣਾ ਕੰਮਕਾਰ ਕਰਦਾ ਸੀ ਉੱਥੇ, ਆਪਣਾ ਸਾਰਾ ਕੁਝ ਸੈੱਟ ਸੀਗਾ। ਇਹ ਸਾਨੂੰ ਨਹੀਂ ਪਤਾ ਸੀ ਵੀ ਇਹ ਵੀ ਕੁਝ ਕਰ ਰਿਹਾ ਹੈ। ਇੱਕ ਸਾਨੂੰ ਗਿਫਟ ਹੀ ਮਿਲਿਆ ਇਹ ਤਾਂ, ਸਰਪ੍ਰਾਈਜ਼ ਗਿਫਟ।
ਤਾਂ ਜਦੋਂ ਪਤਾ ਲੱਗਿਆ ਤਾਂ ਫਿਰ ਘਰ 'ਚ ਕਿਹੋ ਜਿਹਾ ਮਾਹੌਲ ਸੀਗਾ?
ਘਰ ਤਾਂ ਖੁਸ਼ੀ ਦਾ ਮਾਹੌਲ ਹੀ ਹੋਣਾ ਸੀ, ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ, ਕਿ ਘਰ 'ਚ ਤਾਂ ਕੀ ਸਾਰੇ ਪਿੰਡ 'ਚ ਹੀ ਬਹੁਤ ਖੁਸ਼ੀ ਦਾ ਮਾਹੌਲ ਹੋ ਗਿਆ ਉਸ ਟਾਈਮ 'ਤੇ ਵੀ ਸਾਡਾ ਬੱਚਾ ਹੈ ਇਸ ਮੁਕਾਮ 'ਤੇ, ਉਹ ਵੀ ਫੋਰਨ ਕੰਟਰੀ 'ਚ ਜਾ ਕੇ ਪਹੁੰਚਿਆ।